ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅੱਜ ਸ੍ਰੀ ਹਰਿਮੰਦਰ ਸਾਹਿਬ ਨੇ ਇੱਥੇ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਉਹਨਾਂ ਨੇ ਕਥਾ ਕੀਰਤਨ ਕੀਤਾ ਹੈ। ਗੱਲ ਕਰਨੇ ਉਹਨਾਂ ਦੇ ਨਾਲ।
ਕਿਸਾਨ ਇੱਕ ਵਾਰ ਫੇਰ ਸ਼ੰਭੂ ਬੈਰੀਅਰ ਦੇ ਉੱਤੇ ਬੈਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜੇ ਵਾਅਦੇ ਸੱਤਾ ਦੇ ਵਿੱਚ ਬੈਠੇ ਆਗੂਆਂ ਨੇ ਉਸ ਵਕਤ ਕੀਤੇ ਹੈ ਜਦੋਂ ਇਹ ਸੱਤਾ 'ਚ ਨਹੀਂ ਸੀ, ਤੇ ਉਹ ਵਾਅਦੇ ਜਿਹੜੇ ਆ ਉਹ ਪੂਰੇ ਕਰਨੇ ਚਾਹੀਦੇ ਆ। ਕਿਸਾਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਤੇ ਉਹ ਮੰਨਣੀਆਂ ਚਾਹੀਦੀਆਂ ਸਰਕਾਰ ਨੂੰ। ਜਿਹੜਾ ਹਠੀਲਾ ਰਵੱਈਆ ਜਿਹੜਾ ਉਹ ਅਖਤਿਆਰ ਨਹੀਂ ਕਰਨਾ ਚਾਹੀਦਾ। ਬਾਕੀ ਮੈਂ ਇੰਨਾ ਜ਼ਰੂਰ ਕਹਾਂਗਾ ਕਿ ਜਿੰਨੇ ਵੀ ਅਸੀਂ ਅੰਦੋਲਨਾਂ ਦਾ, ਲਹਿਰਾਂ ਦਾ, ਮੂਵਮੈਂਟਾਂ ਦਾ ਇਤਿਹਾਸ ਪੜ੍ਹਦੇ ਹਾਂ, ਤੇ ਉਹ ਅੰਦੋਲਨ, ਮੂਵਮੈਂਟਾਂ ਜਾਂ ਲਹਿਰਾਂ ਜਿਹੜੀਆਂ ਨੇ ਉਹ ਕਾਮਯਾਬ ਹੁੰਦੀਆਂ ਨੇ ਔਰ ਆਪਣੇ ਮਿਸ਼ਨ ਦੀ ਵੀ ਪੂਰਤੀ ਕਰ ਲੈਂਦੀਆਂ ਨੇ, ਜਿਹੜੀਆਂ ਪੂਰਨ ਲੋਕ ਹਮਾਇਤ ਪ੍ਰਾਪਤ ਕਰਕੇ ਜਿਹੜਾ ਚੱਲਦੀਆਂ ਨੇ। ਤੇ ਜਿਹੜੀਆਂ ਲਹਿਰਾਂ ਜਾਂ ਜਿਹੜੇ ਅੰਦੋਲਨ ਲੋਕ ਹਮਾਇਤ ਗਵਾ ਦਿੰਦੇ ਆ ਤੇ ਉਹ ਫਿਰ ਕਾਮਯਾਬ ਨਹੀਂ ਹੁੰਦੇ। ਤੇ ਸਾਡੀਆਂ ਨੀਤੀਆਂ, ਸਾਡੀ ਰੂਪਰੇਖਾ ਜਿਹੜੀ ਹੈ ਅੰਦੋਲਨ ਕਰਦੇ ਵਕਤ ਇਸ ਤਰ੍ਹਾਂ ਦੀ ਜ਼ਰੂਰ ਹੋਣੀ ਚਾਹੀਦੀ ਹੈ ਕਿ ਲੋਕਾਂ ਨੂੰ ਜਿਹੜੀ ਹੈ ਤਕਲੀਫ ਨਾ ਹੋਵੇ ਤੇ ਲੋਕ ਹਮਾਇਤ ਜਿਹੜੀ ਹੈ ਸਾਨੂੰ ਮਿਲਦੀ ਰਹੇ।
ਜਿਸ ਤਰ੍ਹਾਂ ਹਰਿਆਣੇ ਦੇ ਪੁਲਿਸ ਨੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਸੁੱਟੀ ਹੈ ਕਿਸਾਨਾਂ ਨਾਲ।
ਬਿਲਕੁਲ ਉਹ ਗਲਤ ਕਾਰਵਾਈ ਜਿਹੜੀ ਹੋਈ ਕੀਤੀ ਹੈ ਹਰਿਆਣਾ ਪੁਲਿਸ ਨੇ, ਬਾਰਡਰ ਸੀਲ ਕੀਤੇ ਹੈ। ਬਾਰਡਰ ਸੀਲ ਕਰਨ ਨੂੰ ਅਸੀਂ ਕਿਸੇ ਵੀ ਢੰਗ ਦੇ ਨਾਲ ਜਾਇਜ਼ ਨਹੀਂ ਠਹਿਰਾ ਸਕਦੇ। ਇਸ ਕਰਕੇ ਬਹੁਤ ਮੰਦਭਾਗਾ ਵਰਤਾਰਾ ਜੋ ਵੀ ਹਰਿਆਣਾ ਦੇ ਪੁਲਿਸ ਨੇ ਕੀਤਾ, ਅੱਥਰੂ ਗੈਸ ਦੇ ਗੋਲੇ ਚਲਾਏ ਹੈ ਜਾਂ ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਜਾਂ ਹੁਣ ਵੱਡੇ ਜਿਹੜੇ ਆ ਹੋਰ ਇੰਸਟਰੂਮੈਂਟ ਲਿਆਂਦੇ ਗਏ ਨੇ ਕਿਸਾਨਾਂ ਨੂੰ ਜਿਹੜਾ ਹੈ ਉਹ ਪਰੇਸ਼ਾਨ ਕਰਨ ਵਾਸਤੇ। ਤੇ ਇਹ ਚੀਜ਼ਾਂ ਜਿਹੜੀਆਂ ਹੈ ਡੈਮੋਕ੍ਰੈਟਿਕ ਕੰਟਰੀਆਂ ਦੇ ਵਿੱਚ ਜਾਇਜ਼ ਨਹੀਂ ਹੁੰਦੀਆਂ।
ਇੱਕ ਸਿੰਘ ਸਾਹਿਬ, ਇੱਕ ਅੰਮ੍ਰਿਤਪਾਲ ਸਿੰਘ ਦੀ ਕੱਲ ਆਡੀਓ ਵੀ ਜਿਹੜੀ ਲਗਾਤਾਰ ਵਾਇਰਲ ਹੋ ਰਹੀ ਹੈ ਔਰ ਉਹਨਾਂ ਦੇ ਪਰਿਵਾਰ ਵੱਲੋਂ ਵੀ ਤੁਹਾਡੇ ਨਾਲ ਮੁਲਾਕਾਤ ਕੀਤੀ ਗਈ।
ਦੇਖੋ, ਸਰਕਾਰ ਦੀ ਕਿੱਡੀ ਬੇਸ਼ਰਮੀ ਹੈ ਕਿ ਪਹਿਲੀ ਗੱਲ ਤਾਂ ਹੈ ਕਿ ਉਹ ਨੌਜਵਾਨ ਅੱਜ ਮੇਰੇ ਖਿਆਲ ਸਾਲ ਤੋਂ ਉੱਪਰ ਹੋ ਚੱਲਿਆ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ ਤੇ ਫਿਰ ਉੱਥੇ ਉਹਨਾਂ ਨਾਲ ਅਣਮਨੁੱਖੀ ਜਿਹੜਾ ਵਤੀਰਾ ਜਿਹੜਾ ਉਹ ਅਖਤਿਆਰ ਕੀਤਾ ਜਾ ਰਿਹਾ। ਉਹਨਾਂ ਦੀ ਨਿੱਜਤਾ ਨੂੰ ਜਿਹੜਾ ਹੈ ਉਹ ਖਤਮ ਕਰਨ ਦਾ ਯਤਨ ਹੈ। ਉਹਨਾਂ ਦੇ ਵਾਸ਼ਰੂਮ ਦੇ ਵਿੱਚ ਕੈਮਰੇ ਲਾਉਣੇ ਤੇ ਉਹਨਾਂ ਦੇ ਜਿਹੜੇ ਆ ਮੋਬਾਈਲ ਫੋਨ ਜਿਹੜੇ ਆ ਉਹਨਾਂ ਦੇ ਸਿਰ ਪਾ ਦੇਣੇ, ਉਲਟਾ ਸਾਰਾ ਸਮਾਨ ਹੀ ਉਹਨਾਂ ਦੇ ਸਿਰ ਪਾ ਦੇਣਾ, ਇਹਦੀ ਜਾਂਚ ਹੋਣੀ ਚਾਹੀਦੀ ਹੈ। ਜੇ ਤੁਸੀਂ ਜਿਹੜੇ ਮੋਬਾਈਲ ਉਹਨਾਂ ਦੇ ਸਿਰ ਪਾਏ ਨੇ, ਤੁਸੀਂ ਉਹਨਾਂ ਦੇ ਨੰਬਰ ਟਰੇਸ ਕਰਕੇ ਜੇ ਜਾਂਚ ਹੋਵੇ ਤੇ ਉਹ ਨੰਬਰ ਜਿਹੜੇ ਉਹ ਸਾਰੇ ਪ੍ਰਸ਼ਾਸਨ ਦੇ ਨਿਕਲਣਗੇ, ਜੇਲ੍ਹ ਪੁਲਿਸ ਅਫਸਰਾਂ ਦੇ ਨਿਕਲਣਗੇ। ਤਾਂ ਇਸ ਕਰਕੇ ਇਹ ਬਹੁਤ ਹੀ ਅਣਮਨੁੱਖੀ ਜਿਹੜਾ ਉਹਨਾਂ 'ਤੇ ਇੱਕ ਕਿਸਮ ਦਾ ਤਸ਼ੱਦਦ ਕੀਤਾ ਜਾ ਰਿਹਾ, ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ ਤੇ ਇਹ ਬਿਲਕੁਲ ਨਹੀਂ ਹੋਣਾ ਚਾਹੀਦਾ। ਜੇ ਉਹਨਾਂ ਨਾਲ ਕੋਈ ਅਣਹੋਣੀ ਵਾਪਰਦੀ ਹੈ ਤੇ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਜਿਹੜਾ ਉੱਥੋਂ ਦਾ ਲੋਕਲ ਪ੍ਰਸ਼ਾਸਨ ਹੈ, ਜੇਲ੍ਹ ਪ੍ਰਸ਼ਾਸਨ, ਉਹ ਜ਼ਰੂਰ ਹੋਵੇਗਾ। ਉਹ ਰਿਹਾ ਕੀਤੇ ਜਾਣੇ ਚਾਹੀਦੇ ਨੇ, ਉਹਨਾਂ 'ਤੇ ਕੇਸ ਜਿਹੜੇ ਆ ਉਹ ਵਾਪਸ ਲੈਣੇ ਚਾਹੀਦੇ ਨੇ ਸਰਕਾਰ ਨੂੰ।
ਬਿਲਕੁਲ, ਜਿਹੜੀ ਤੁਸੀਂ ਜ਼ਿਕਰ ਕੀਤਾ ਉਸ ਦਾ, ਉਹਨਾਂ ਨੇ ਆਪਣੀ ਕਾਲ ਦੇ ਵਿੱਚ ਇਹ ਵੀ ਕਿਹਾ ਕਿ ਅਸੀਂ ਭੁੱਖ ਹੜਤਾਲ ਤੇ ਬੈਠੇ ਹਾਂ, ਬਹੁਤ ਸਿੰਘਾਂ ਦੀ ਕਈਆਂ ਦੀ ਹਾਲਤ ਵੀ ਖਰਾਬ ਹੈ ਤੇ ਜੇਕਰ ਅਸੀਂ ਨਹੀਂ ਤਾਂ ਸਾਡੀਆਂ ਲਾਸ਼ਾਂ ਜਿਹੜੀਆਂ ਨੇ ਉਹ ਪੰਜਾਬ ਭੇਜੀਆਂ ਜਾਣ।
ਬਿਲਕੁਲ, ਜੇ ਅਣਮਨੁੱਖੀ ਅਣਹੋਣੀ ਉਹਨਾਂ ਨਾਲ ਕੋਈ ਵਾਪਰਦੀ ਹੈ ਤੇ ਉਹਦੀ ਜ਼ਿੰਮੇਵਾਰ ਕੇਂਦਰ ਸਰਕਾਰ, ਪੰਜਾਬ ਸਰਕਾਰ ਤੇ ਉੱਥੋਂ ਦਾ ਜਿਹੜਾ ਜੇਲ੍ਹ ਪ੍ਰਸ਼ਾਸਨ ਹੋਏਗਾ।
ਤੇ ਉਹਨਾਂ ਦੀ ਨਿੱਜਤਾ ਦੇ ਉੱਤੇ ਹਮਲਾ ਕੀਤਾ ਉੱਥੋਂ ਦੇ ਪ੍ਰਸ਼ਾਸਨ ਨੇ, ਜੇਲ੍ਹ ਪ੍ਰਸ਼ਾਸਨ ਨੇ, ਤੇ ਉਹਨਾਂ ਨਾਲ ਅਣਮਨੁੱਖੀ ਜਿਹੜਾ ਹੈ ਉਹ ਵਤੀਰਾ ਅਖਤਿਆਰ ਕੀਤਾ ਜਾ ਰਿਹਾ, ਉਹਨਾਂ ਨੂੰ ਟੌਰਚਰ ਕੀਤਾ ਜਾ ਰਿਹਾ, ਮਾਨਸਿਕ ਤੌਰ ਤੇ ਪਰੇਸ਼ਾਨ ਕੀਤਾ ਜਾ ਰਿਹਾ। ਇੰਨਾ ਵੱਡਾ ਉਹਨਾਂ ਦਾ ਅਪਰਾਧ ਨਹੀਂ ਹੈ ਜਿਸ ਕਿਸਮ ਦੀ ਸਜ਼ਾ ਜਿਹੜੀ ਹੈ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਇਹ ਬਹੁਤ ਜ਼ਿਆਦਾ ਜਿਹੜੀ ਹੈ ਘਿਨਾਉਣੀ ਹਰਕਤ ਹੈ ਸਰਕਾਰ ਦੀ ਤੇ ਜੇਲ੍ਹ ਪ੍ਰਸ਼ਾਸਨ ਦੀ।
ਇੱਕ ਮਹਾਰਾਸ਼ਟਰ ਸਰਕਾਰ ਵੱਲੋਂ ਹੁਣ ਜਿਹੜਾ ਯੂ ਟਰਨ ਲਿਆ ਗਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਵੀ ਕਾਨੂੰਨ ਐਸਾ ਨਹੀਂ ਲਿਆਂਦਾ ਜਾਏਗਾ, ਉਸ ਫੈਸਲੇ ਨੂੰ ਤੁਸੀਂ
ਮਹਾਰਾਸ਼ਟਰ ਸਰਕਾਰ ਨੂੰ ਕਾਨੂੰਨ ਬਣਾਉਂਦੇ ਵਕਤ ਸਮੁੱਚੇ ਵਿਸ਼ਵ ਦੇ ਵਿੱਚ ਵਸਦੇ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ। ਖਾਸ ਤੌਰ ਦੇ ਉੱਤੇ ਹਜ਼ੂਰੀ ਸਿੱਖ ਜਿਹੜੇ ਨੇ ਸਾਡੇ ਉੱਥੇ ਹੈਦਰਾਬਾਦ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ, ਤਖਤ ਸ਼੍ਰੀ ਹਰਿਮੰਦਰ ਜੀ ਜਿਹੜਾ ਸੌਰੀ ਤਖਤ ਸ਼੍ਰੀ ਹਜ਼ੂਰ ਸਾਹਿਬ ਵਿਖੇ ਸੇਵਾਵਾਂ ਨਿਭਾਉਂਦੇ ਆ, ਤੇ ਉਹਨਾਂ ਦੀਆਂ ਵੀ ਜਿਹੜੀਆਂ ਭਾਵਨਾਵਾਂ ਜਿਹੜੀਆਂ ਐਕਟ ਬਣਾਉਂਦੇ ਵਕਤ ਜ਼ਰੂਰ ਧਿਆਨ 'ਚ ਰੱਖਣੀਆਂ ਚਾਹੀਦੀਆਂ ਜੀ।
ਸਿੰਘ ਸਾਹਿਬ, ਇੱਕ ਵਿਰੋਧ ਜਾਂ ਵੀਡੀਓ ਵਾਇਰਲ ਹੋ ਰਹੀ ਤੁਹਾਡੇ ਨਾਲ।
ਉਹ ਕੋਈ ਖਾਸ ਨਹੀਂ ਹੈ।
ਸਿੰਘ ਸਾਹਿਬ, ਚੀਫ ਖਾਲਸਾ ਦੀਵਾਨ ਦੀ ਟੀਮ ਇੱਕ ਵਾਰੀ ਨਵੇਂ ਸਿਰੇ ਤੋਂ ਦੁਬਾਰਾ ਗਠਿਤ ਹੋਈ ਹੈ, ਇਹਦੇ ਬਾਰੇ?
ਠੀਕ ਹੈ, ਇਲੈਕਸ਼ਨ ਹੋਈ ਹੈ ਤੇ ਉਹਦੇ ਵਿੱਚ ਚੀਫ ਖਾਲਸਾ ਦੀਵਾਨ ਦੇ ਕੁਝ ਨਵੇਂ ਅਹੁਦੇਦਾਰ ਜਿਹੜੇ ਨੇ ਆਏ ਨੇ। ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਉਮੀਦ ਕਰਦਾ ਕਿ ਉਹ ਕੌਮ ਦੀ ਸੇਵਾ ਜਿਹੜੀ ਹੈ ਵੱਧ ਚੜ੍ਹ ਕੇ ਜਿਹੜਾ ਉਹ ਹੋਰ ਕਰਨਗੇ ਜੀ।
ਸਿੰਘ ਸਾਹਿਬ, ਜਿਹੜੇ ਵਾਰਤਾ ਹੋਈ ਹੈ ਕਿਸਾਨਾਂ ਦੀ ਤੇ ਸਰਕਾਰ ਦੀ, ਉਹ ਫਿਰ ਵਿਫਲ ਹੋ ਗਈ ਹੈ। ਇਸ ਵਾਰ
ਉਹਨਾਂ ਨੇ ਕਿਹਾ ਤੇ 21 ਨੂੰ ਫਿਰ ਕੂਚ ਕਰਾਂਗੇ।
ਦੇਖੋ, ਦੋਵਾਂ ਧਿਰਾਂ ਨੂੰ ਹੀ ਸੁਹਿਰਦਤਾ ਦੇ ਕੰਮ ਲੈਣਾ ਚਾਹੀਦਾ ਹੈਗਾ ਤੇ ਸਰਕਾਰ ਨੂੰ ਵੀ ਉਹਨਾਂ ਦੀਆਂ ਵਾਜਬ ਮੰਗਾਂ ਜਿਹੜੀਆਂ ਮੰਨ ਲੈਣੀਆਂ ਚਾਹੀਦੀਆਂ ਜੀ।
ਤਖਤ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਕਥਾ ਕੀਤੀ ਹੈ। ਕਥਾ ਕਰਨ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਸਾਫ਼ ਕੀਤਾ ਹੈ ਕਿ ਸਰਕਾਰ ਅਤੇ ਕਿਸਾਨਾਂ ਦੇ ਵਿੱਚ ਸਾਂਝੀ ਵਾਰਤਾ ਹੋਣੀ ਚਾਹੀਦੀ ਹੈ। ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ ਜਿਹੜੀ ਵਾਰਤਾ ਹੋਈ ਹੈ ਉਹ ਵਿਫਲ ਹੋ ਗਈ ਹੈ। ਦੋਨਾਂ ਧਿਰਾਂ ਨੂੰ ਚਾਹੀਦਾ ਹੈ ਕਿ ਸੁਹ੍ਰਿਦਤਾ ਦੇ ਨਾਲ ਇਸ ਮਾਮਲੇ ਦਾ ਹੱਲ ਕਰਨਾ ਚਾਹੀਦਾ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, ਅੰਮ੍ਰਿਤਸਰ।